Hello guys, welcome back to my vlog. Hope so ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰਾਂ 'ਚ ਰਾਜੀ ਬਾਜੀ ਹੋਵੋਗੇ। ਤੇ ਅੱਜ ਆਪਾਂ ਥੋੜ੍ਹੇ ਜਿਹੇ ਲੇਟ ਰੂਬਰੂ ਹੋ ਰਹੇ ਹਾਂ ਜੀ, ਕਿਉਂਕਿ ਉੱਠ ਤੇ ਮੈਂ ਸਵੇਰੇ ਅੱਜ 5 ਕੁ ਵਜੇ ਨਾਲ ਗਿਆ ਸੀਗਾ ਤੇ ਬਟ ਮੇਰੇ ਸਕੈਜੂਅਲ 'ਚ ਥੋੜ੍ਹੀ ਜਿਹੀ ਚੇਂਜਿੰਗ ਆ ਗਈ। ਮੈਂ ਜਾਣਾ ਸੀਗਾ ਬਟਾਲੇ, ਬਟ ਮੈਂ ਬਟਾਲੇ ਨਹੀਂ ਜਾ ਰਿਹਾ। ਆਪਣੇ ਕਸਟਮਰ ਦੀ ਕਾਲ ਆ ਗਈ ਆਪਾਂ ਨੂੰ, ਕਹਿੰਦੇ ਕਿ ਭਾਜੀ ਆਪਣੀ ਇਲੈਕਸ਼ਨ 'ਚ ਡਿਊਟੀ ਲੱਗੀ ਆ ਤੇ ਤੁਸੀਂ ਮੇਰੇ ਨਾਲ ਚੱਲੋਗੇ? ਤੇ ਮੈਂ ਫਿਰ ਉਹਨਾਂ ਨੂੰ ਯੈਸ ਕਰ ਦਿੱਤੀ। ਤੇ ਫਿਰ ਮੈਂ ਆਪਣੇ ਭਾਜੀ ਨੂੰ ਫੋਨ ਲਾਇਆ, ਉਹਨਾਂ ਨਾਲ ਥੋੜ੍ਹਾ ਜਿਹਾ ਕੀਤੀ ਗੱਲਬਾਤ ਤੇ ਉਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਬਟਾਲੇ ਚੱਲ ਜਾਓ। ਫਿਰ ਉਹਨਾਂ ਨੇ ਮੇਰੇ ਨਾਲ ਥੋੜ੍ਹਾ ਜਿਹਾ ਕੰਮ 'ਚ ਕੰਪਰੋਮਾਈਜ਼ ਕੀਤਾ, ਚਲੋ ਠੀਕ ਆਂਦੇ। ਫਿਰ ਅੱਜ ਆਪਾਂ ਉਹਨਾਂ ਨੂੰ ਬਟਾਲੇ ਭੇਜਤਾ ਵਾ ਤੇ ਆਪਾਂ ਆਪਣੇ ਕਸਟਮਰ ਨੂੰ ਲੈ ਕੇ ਤੇ ਖਡੂਰ ਸਾਹਿਬ ਜਾ ਰਹੇ ਹਾਂ। ਤੇ ਅੱਜ ਮੌਸਮ ਕਾਫੀ ਬੈਸਟ ਆ, ਅੱਗੇ ਨਾਲੋਂ ਕਾਫੀ ਚੇਂਜ ਆ, ਕਿਉਂਕਿ ਅੱਗੇ ਤਾਂ ਰੋਜ਼ ਸੂਰਜ ਨਿਕਲ ਜਾਂਦਾ, ਅੱਜ ਸੂਰਜ ਨਹੀਂ ਨਿਕਲਿਆ। ਤੇ ਹੁਣ ਧੁੰਦਾਂ, ਅੱਜ ਪਹਿਲੇ ਦਿਨ ਆ ਜਿਹੜੀ ਥੋੜ੍ਹੀ ਥੋੜ੍ਹੀ ਧੁੰਦ ਪਈ ਆ। ਧੁੰਦ ਤਾਂ ਵੈਸੇ ਬਹੁਤ ਲੇਟ ਪੈਣ ਡਈ ਆ, ਅੱਜ ਮਿਲ ਕੇ ਜਿਵੇਂ ਫਸਟ ਡੇ ਧੁੰਦ ਪਈ ਆ। ਤੇ ਧੁੰਦਾਂ ਤੇ ਕਾਫੀ ਚਿਰ ਪਹਿਲਾਂ ਦੀਆਂ ਪੈਣੀਆਂ ਸ਼ੁਰੂ ਹੋ ਜਾਣੀਆਂ ਚਾਹੀਦੀਆਂ, ਕਿਉਂਕਿ ਅੱਧਾ ਦਸੰਬਰ ਤੇ ਨਿਕਲ ਗਿਆ ਵਾ। ਤੇ ਅੱਗੇ ਤਾਂ ਵੇਖੋ ਇਹਨਾਂ ਦਿਨਾਂ ਦੇ ਵਿੱਚ ਕਿੱਦਾਂ ਕਿੱਦਾਂ, ਕਿੰਨੀ ਉਹ ਧੁੰਦ, ਕਿੰਨੀ ਕਿੰਨੀ ਠੰਡ, ਹੱਥ ਸੁੱਜ ਜਾਣੇ, ਬੁੱਲ੍ਹ ਲਾਲ ਹੋ ਜਾਣੀ, ਸਾਰੀ ਦਿਹਾੜੀ ਠਰੂ ਠਰੂ ਕਰਦੇ ਰਹਿਣਾ, ਅੱਗ ਲੱਭਦੇ ਫਿਰਨਾ, ਮੂੰਗਫਲੀ ਖਾਈ ਜਾਣੀ, ਹੈ ਨਾ, ਕਿੰਨਾ ਐਵੇਂ ਦਾ ਸਿਸਟਮ। ਤੇ ਹੁਣ ਦਿਨੋਂ ਦਿਨ ਤੇ ਜਿਵੇਂ ਜਿਵੇਂ ਨੈਕਸਟ ਨੈਕਸਟ ਸਾਲ ਆਈ ਜਾਂਦੇ ਆ ਤੇ ਸਾਰਾ ਕੁਛ ਹੀ ਚੇਂਜ ਹੋਈ ਜਾਂਦਾ, ਸਿਸਟਮ ਸਾਰਾ ਚੇਂਜ ਹੋਈ ਜਾਂਦਾ। ਤੇ ਹੁਣ ਦਸੰਬਰ ਦਾ ਅੱਧਾ ਮਹੀਨਾ ਲੰਘ ਗਿਆ ਵਾ, ਠੰਡ ਅਜੇ ਪੂਰੀ ਪਈ ਨਹੀਂ ਆ। ਤੇ ਗਾਂਹ ਸ਼ਹੀਦੀ ਦਿਹਾੜੇ ਸ਼ੁਰੂ ਹੋ ਜਾਣੇ ਆ। ਤੇ ਫਿਰ ਜਿੰਨਾ ਤੱਕ ਠੰਡ ਨਾ ਹੋਵੇ, ਓਨਾ ਤੱਕ ਫਿਰ ਸ਼ਹੀਦੀ ਦਿਹਾੜਿਆਂ ਦਾ ਅਹਿਸਾਸ ਵੀ ਨਹੀਂ ਹੁੰਦਾ ਆਪਾਂ ਨੂੰ। ਠੰਡ ਦੇ ਤੇ ਉਹ ਸ਼ਹੀਦੀ ਦਿਹਾੜਿਆਂ ਦਾ ਅਹਿਸਾਸ ਨਹੀਂ ਹੁੰਦਾ, ਤੇ ਜਿੰਨਾ ਤੱਕ ਅਹਿਸਾਸ ਨਾ ਹੋਵੇ ਤੇ ਓਨਾ ਤੱਕ ਠੰਡ ਦਾ ਵੀ ਮਜ਼ਾ ਨਹੀਂ ਆਉਂਦਾ, ਹੈ ਨਾ। ਤੇ ਅਹਿਸਾਸ ਹੋਣਾ ਵੀ ਜ਼ਰੂਰੀ ਆ। ਗੁਰੂ ਸਾਹਿਬ ਨੇ ਆਪਣੇ ਵਾਸਤੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਤੇ ਆਪਾਂ ਘੱਟੋ ਘੱਟ ਚੇਤੇ ਤੇ ਕਰਨਾ ਚਾਹੀਦਾ ਨਾ। ਤੇ ਠੰਡ ਪਊਗੀ, ਆਪਾਂ ਕੁੰਗੜਾਂਗੇ, ਆਪਾਂ ਨੇ ਰਜਾਈ ਲਈ ਹੋਵੇ ਤੇ ਮਾਸਾ ਕੁ ਕਿਤੇ ਰਜਾਈ ਪਾਸੇ ਰਹਿ ਜੇ, ਪੈਰਾਂ ਨੂੰ ਹੀ ਹਵਾ ਲੱਗੀ ਜਾਵੇ ਤੇ ਠਰੂ ਠਰੂ ਕਰੀਦਾ। ਤੇ ਇਸ ਕਰਕੇ ਠੰਡ ਪੈਣੀ ਜ਼ਰੂਰੀ ਆ। ਤੇ ਵੈਸੇ ਵੀ ਕੁਦਰਤ ਦਾ ਜੋ ਅਸੂਲ ਆ, ਠੰਡ ਪੈਣੀ ਜ਼ਰੂਰੀ ਆ ਨਾ। ਤੇ ਧੁੰਦਾਂ ਬਹੁਤੀਆਂ ਵੀ ਜ਼ਰੂਰੀ ਨਹੀਂ ਆ, ਧੁੰਦਾਂ ਨਾ ਵੀ ਪੈਣ ਤੇ ਚੱਲਦਾ। ਧੁੰਦਾਂ ਦੇ ਵਿੱਚ ਤੁਹਾਨੂੰ ਪਤਾ ਨੁਕਸਾਨ ਵੀ ਬਹੁਤ ਹੁੰਦਾ, ਸੜਕਾਂ 'ਤੇ ਜਿਹੜੇ ਵਾਹਨ ਚੱਲਦੇ ਆ, ਗਾੜੀ ਤੇ ਦਿਖਦਾ ਕੁਛ ਨਹੀਂ। ਬਾਕੀ ਚਲੋ ਆਪਾਂ ਕੁਦਰਤ ਦੇ ਨਾਲ ਕੀ ਕਰਨਾ, ਆਪੇ ਕੁਦਰਤ ਸਿਆਣੀ, ਉਹਨੇ ਆਪੇ ਕਰੀ ਜਾਣਾ ਜੋ ਕਰਨਾ। ਤੇ ਤੁਸੀਂ ਮੌਸਮ ਦਾ ਨਜ਼ਾਰਾ ਲਓ।
ਅੱਜ ਆਪਣੀ ਗੱਡੀ ਭਾਜੀ ਲੈ ਗਏ ਆ ਤੇ ਆਪਾਂ ਉਹਨਾਂ ਦੀ ਗੱਡੀ ਲੈ ਆਏ ਆ। ਵਧੀਆ ਗੱਡੀ ਇਹ, ਬਹੁਤ ਕੰਫਰਟ ਆ। ਮੇਰੇ ਨਾਲੋਂ ਨਾਲ ਹੀ ਨਾ, ਮੇਰੀ ਗੱਡੀ ਨਾਲੋਂ ਇਹ ਗੱਡੀ ਕਾਫੀ ਕੰਫਰਟ ਆ ਤੇ ਵਧੀਆ। ਬਾਕੀ ਮੇਰੀ ਚੱਲਦੀ ਬਹੁਤ ਆ ਨਾ, ਇਹ ਵਿਚਾਰੇ ਫਿਰ ਚਲਾਉਂਦੇ ਘੱਟ ਆ। ਪਹੁੰਚ ਗਏ ਆਪਾਂ ਇੱਥੇ ਖਡੂਰ ਸਾਹਿਬ, ਜਿੱਥੇ ਇਲੈਕਸ਼ਨ ਦੀ ਡਿਊਟੀ ਲੱਗੀ ਆਪਣੇ ਕਸਟਮਰ ਦੀ। ਤੇ ਬਾਹਰ ਕਾਫੀ ਪੁਲਿਸ ਹੈਗੀ ਇੱਥੇ, ਕਾਫੀ ਅੱਜ ਤੇ ਭੀੜ ਭੜੱਕਾ। ਅੱਗੇ ਵੀ ਇੱਕ ਦਿਨ ਆਇਆ ਸੀ ਮੈਂ ਤੇ ਉਧਰ ਨਹੀਂ ਸੀ ਇੰਨਾ ਹਿਸਾਬ ਕਿਤਾਬ। ਅੱਜ ਤੇ ਰਸ਼ ਬਹੁਤ ਆ ਤੇ ਭੀੜ ਭੜੱਕਾ ਬਹੁਤ ਆ।
ਬਲਾਕ ਖਡੂਰ ਸਾਹਿਬ ਉੱਤੇ ਕੋਈ ਵੀ ਕਰਮਚਾਰੀ।
ਇੱਥੇ ਤੇ ਕਾਫੀ ਭੀੜ ਭੜੱਕਾ ਅੱਜ। ਤੇ ਇਹ ਇੱਥੇ ਬੂਥ ਬੰਨ੍ਹੇ ਹੁੰਦੇ ਪੰਜ ਪੰਜ, ਨਹੀਂ ਸੌਰੀ, ਪੰਜ ਪੰਜ ਮੈਂਬਰਾਂ ਦੇ ਬੂਥ ਬਣਨੇ ਹੁੰਦੇ, 128 ਬੂਥ ਬਣਨੇ ਆ। ਤੇ ਅਜੇ ਮਸਾਂ 15-20 ਬੂਥ ਹੀ ਬਣੇ ਆ। ਕਿਸੇ ਵੀ ਬੂਥ ਦੇ ਪੰਜ ਮੈਂਬਰ ਹੀ ਨਹੀਂ ਪੂਰੇ ਹੁੰਦੇ ਤੇ ਬਣਨਾ ਕੀ ਆ। ਮੈਨੂੰ ਲੱਗਦਾ ਸ਼ਾਮਾਂ ਹੀ ਪੈਣਗੀਆਂ ਅੱਜ। ਤੇ ਬਾਹਰ ਹੀ ਆਪਾਂ ਉੱਥੇ ਬੈਠੇ ਆ, ਕੁਰਸੀਆਂ ਲੱਗੀਆਂ ਵਾ। ਤੇ ਉਤੋਂ ਅੱਜ ਸੂਰਜ ਵੀ ਨਹੀਂ ਚੜ੍ਹਿਆ, ਠੰਡ ਠੰਡ ਜਿਹੀ ਪੈਣ ਡਈ ਆ। ਤੇ ਮੈਂ ਤਾਂ ਮੌਸਮ ਦਾ ਨਜ਼ਾਰਾ ਲੈ ਰਿਹਾ ਪੂਰਾ ਵਧੀਆ। ਸੂਰਜ ਵਿਚਾਰਾ ਅੱਜ ਨਿਕਲਿਆ ਨਹੀਂ ਆ, ਤਿੱਖੀਆਂ ਕਿਰਨਾਂ ਨਹੀਂ ਨਿਕਲੀਆਂ। ਮੌਸਮ ਬਹੁਤ ਵਧੀਆ, ਧੁੰਦ ਧੁੰਦ ਜਿਹੀ ਅਜੇ ਧੁੰਦ ਲੱਥੀ ਨਹੀਂ ਵੈਸੇ, ਪੂਰੀ ਤਰ੍ਹਾਂ ਧੁੰਦ ਪਈ ਨਹੀਂ ਸੀ, ਤੇ ਪਰ ਜਿੰਨੀ ਕੁ ਵੀ ਅੱਜ ਪਈ ਆ, ਵਧੀਆ ਬੈਸਟ ਆ।
ਤੇ ਮੌਸਮ ਦੇਖੋ, ਬਹੁਤ ਸ਼ਾਨਦਾਰ ਹੈ।
ਮੌਸਮ ਉੱਦਾਂ ਠੰਡਾ ਵੀ ਆ, ਪਰ ਬਹੁਤਾ ਠੰਡਾ ਵੀ ਨਹੀਂ ਆ। ਮਤਲਬ ਕਿ ਕਿਸੇ ਬੰਦ ਕਮਰੇ ਦੇ ਵਿੱਚ ਆਪਾਂ ਬਹਿ ਜਾਈਏ ਨਾ, ਤੇ ਉੱਥੇ ਗਰਮੀ ਗਰਮੀ ਲੱਗਦੀ ਆ, ਦਿਲ ਕਰੂਗਾ ਜੈਕਟ ਲਾਹ ਦਈਏ, ਹੈ ਨਾ। ਤੇ ਇੱਥੇ ਜਿਵੇਂ ਖੁੱਲ੍ਹੇ 'ਚ ਆ ਕੇ ਖੜ੍ਹ ਜਾਓ ਤੇ ਫਿਰ ਪਤਾ ਲੱਗਦਾ ਕਿ ਨਹੀਂ ਨਹੀਂ, ਥੋੜ੍ਹੀ ਥੋੜ੍ਹੀ ਠੰਡ ਹੈਗੀ ਆ, ਸੀਤ ਵਾਲੀ ਠੰਡ ਨਹੀਂ ਆ। ਇਹ ਸੀਤ ਵਾਲੀ ਠੰਡ ਨਹੀਂ ਆ, ਇਹ ਉੱਦਾਂ ਠੰਡੀ ਠੰਡੀ ਹਵਾ ਵਗ ਰਹੀ ਆ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਮੈਂ ਤਾਂ ਹਿਮਾਚਲ ਹਿਮੂਚਲ ਆਇਆ ਹੁੰਦਾ ਕਿ ਪਹਾੜੀ ਇਲਾਕੇ 'ਚ। ਵਧੀਆ, ਆਪਣਾ ਇੱਦਾਂ ਹੀ ਦਿਨ ਨਿਕਲ ਜਾਣਾ ਅੱਜ।
ਸਵੇਰ ਦੇ ਆ ਕੇ ਬੈਠੇ ਇੱਥੇ ਆਪਾਂ, ਅਜੇ ਤੱਕ ਨਹੀਂ ਇਹਨਾਂ ਦਾ ਕੋਈ ਰੌਲਾ ਮੁੱਕਿਆ। ਬੂਥ ਹੀ ਨਹੀਂ ਬਣਨ ਦਿਆ ਕਿਸੇ ਦਾ ਤੇ ਹੋਣਾ ਕੀ ਆ। ਉੱਥੇ ਸਟੇਜ 'ਤੇ ਖਲੋਤੇ 4-5 ਜਾਣੇ ਤੇ ਇੱਥੇ ਘੱਟੋ ਘੱਟ 100-150 ਕੁਰਸੀ ਲੱਗੀ ਹੈ। ਉਹਨਾਂ ਨੂੰ ਆ ਕੇ ਕਹੀ ਜਾਂਦੇ ਕਿ ਆਪੋ ਆਪਣੇ ਬੂਥ ਬਣਾ ਕੇ ਤੇ ਸਾਡੇ ਤੋਂ ਆ ਜੇ। ਹੁਣ ਮੰਨ ਲਓ ਕਿ ਮੇਰੇ 5 ਬੰਦੇ ਆ ਤੇ ਜਿਹੜੇ ਮੈਂ ਆਪਣੇ ਪੰਜਾਂ ਨੂੰ ਹੀ ਜਾਣਦਾ ਹੋਊਗਾ ਤੇ ਪੰਜਾਂ ਦੇ ਵਿੱਚੋਂ ਇੱਕ ਹੀ ਆਇਆ ਤੇ ਉਹ ਤੋਂ ਪਿਛਲੇ ਵਾਲਿਆਂ ਨੂੰ ਮੈਂ ਕਿੱਥੋਂ ਜਾਣਦਾ? ਮੈਂ ਕਿਸੇ ਨੂੰ ਜਾ ਕੇ ਕਿਵੇਂ ਕਹਾਂਗਾ ਕਿ ਮੇਰੇ ਨਾਲ ਬਣਾ ਲਓ। ਨਾਲੇ ਉਹ ਸੀਰੀਅਲ ਵਾਈਜ਼ ਆ, ਜੋ ਨੰਬਰ ਵਾਈਜ਼ ਆ, ਤੇ ਨੰਬਰਾਂ ਤੋਂ ਬਗੈਰ ਇੱਦਾਂ ਬਣਨਾ ਹੀ ਨਹੀਂ। ਦੇਖੋ ਵੈਸੇ ਇੱਥੇ 5-7 6-7 ਵੱਜ ਜਾਣੇ ਆ, ਕੀ ਬਣਦਾ। ਆਪਾਂ ਤੇ ਮੌਸਮ ਦਾ ਨਜ਼ਾਰਾ ਲੈਣ ਦੇ, ਹੋਰ ਤੇ ਕੁਛ ਨਹੀਂ ਪਤਾ ਸਾਨੂੰ।
ਜਿਹੜੇ ਵੀ ਕਰਮਚਾਰੀਆਂ
ਸਾਰੇ ਸੁਪਰਵਾਈਜ਼ਰ ਸਾਹਿਬ ਧਿਆਨ ਦੇਣ, ਪਾਰਟੀ ਤੋੜ ਕੇ ਕੋਈ ਵੀ ਪਾਰਟੀ ਨਹੀਂ ਚੋਰੀ ਦੇਣੀ।
ਹੈਲੋ, ਹਾਂਜੀ ਭਾਜੀ। ਕੁਛ ਨਹੀਂ ਹਾਲ ਜੀ ਇੱਥੇ ਵੀ, ਆਪਾਂ ਤੇ ਥੱਕ ਹੀ ਗਏ, ਲੱਤਾਂ ਹੀ ਦੁਖਣ ਲੱਗ ਪਈਆਂ ਆਪਣੀਆਂ, ਕੋਈ ਹਾਲ ਨਹੀਂ। ਇੱਥੇ ਪ੍ਰਸ਼ਾਦਾ ਲੱਗਾ ਸੀ, ਗੁਰੂ ਘਰੋਂ ਪ੍ਰਸ਼ਾਦਾ ਆਇਆ ਤੇ ਇੰਨੀ ਭੀੜ ਕਿਤੇ ਬੁਰਾ ਹੀ ਹਾਲ ਹਨਾ, ਬਹੁਤਾ ਹੀ ਜ਼ਿਆਦਾ। ਤੇ ਫਿਰ ਮੈਂ ਉੱਥੇ ਚਾਹ ਲੱਗੀ, ਮੈਂ ਚਲੋ ਚਾਹ ਪੀਂਦੇ ਹਾਂ। ਚਾਹ ਤੇ ਹੈਗੀ ਆ ਤੇ ਕੱਪ ਨਹੀਂ ਹੈਗੇ, ਤੇ ਉੱਥੇ ਕਈ ਯੋਧੇ ਪਲੇਟਾਂ 'ਚ ਪਾ ਪਾ ਚਾਹ ਪੀ ਜਾਂਦੇ ਆ, ਇੰਨਾ ਜ਼ਿਆਦਾ ਬੁਰਾ ਹਾਲ ਤੇ ਹਿਸਾਬ ਲਾ ਲਓ। ਤੇ ਫਿਰ ਮੈਂ ਕੰਟੀਨ, ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਕੰਟੀਨ ਹੈਗੀ, ਮੈਂ ਚਲੋ ਉੱਥੇ ਜਾਂਦੇ ਹਾਂ। ਤੇ ਮੈਨੂੰ ਕਿਸੇ ਸ਼ਦਾਈ ਨੇ ਕਹਿ ਤਾ ਕਿ ਭਾਜੀ ਗੇਟ ਬਾਹਰ ਮੇਨ ਰੋਡ 'ਤੇ ਜਾਓਗੇ ਨਾ ਤੇ ਬਾਹਰ ਜਾ ਕੇ ਤੇ ਰਾਈਟ ਸਾਈਡ 'ਤੇ ਹੋ ਜਿਓ ਤੇ ਥੋੜ੍ਹਾ ਗਾੜੀ ਜਾਓ ਤੇ ਕੰਟੀਨ ਮਿਲ ਜੂਗੀ। ਮੈਂ ਘੱਟੋ ਘੱਟ ਅੱਧਾ ਕਿਲੋਮੀਟਰ ਚੱਲ ਗਿਆ ਨਾ ਤੇ ਕੰਟੀਨ ਬਾਹਰ ਵੀ ਕਿਤੇ ਨਹੀਂ। ਤੇ ਫਿਰ ਮੇਰੇ ਦਿਮਾਗ 'ਚ ਆਪਦੇ 'ਚ ਹੀ ਆਇਆ ਕਿ ਜੇ ਸਕੂਲ ਕਾਲਜ ਦੀ ਜਿਹਦੀ ਵੀ ਕੰਟੀਨ ਆ ਤੇ ਉਹ ਬਾਹਰ ਥੋੜ੍ਹਾ ਹੋਊਗੀ, ਅੰਦਰ ਹੀ ਹੋਊਗੀ ਕਿਤੇ ਤਾਂ ਕਿਤੇ। ਫਿਰ ਥੋੜ੍ਹਾ ਮੈਂ ਆਪਣਾ ਵਰਤਿਆ ਤੇ ਮੈਂ ਅੰਦਰ ਆਇਆ। ਅੰਦਰ ਆ ਕੇ ਸਾਰਾ ਕਾਲਜ ਕੂਲਜ ਲੱਭਿਆ, ਨੁੱਕਰ ਤੇ ਐਂਡ 'ਤੇ ਕੰਟੀਨ, ਤੇ ਜਿੱਥੇ ਕੰਟੀਨ ਆ ਉੱਥੇ ਹੀ ਮੈਂ ਗੱਡੀ ਲਾਈ ਆ, ਕੰਟੀਨ ਦੇ ਬਾਹਰ ਗੱਡੀ ਲਾਈ ਆ, ਪਰ ਬੋਰਡ ਕਿਤੇ ਨਹੀਂ ਲੱਗਾ ਇੱਥੇ ਤੇ ਕੰਟੀਨ ਪਤਾ ਵੀ ਨਹੀਂ ਲੱਗਦੀ, ਤੇ ਕਿਉਂਕਿ ਥੱਲੇ ਬਾਥਰੂਮ ਆ ਤੇ ਉੱਤੇ ਬਾਥਰੂਮ ਦੀ ਛੱਤ 'ਤੇ ਕੰਟੀਨ ਆ। ਤੇ ਹੁਣ ਮੈਂ ਚਾਹ ਪੀਤੀ ਇੱਥੋਂ ਤੇ ਉਹਨਾਂ ਨੂੰ ਆਪਣੇ ਕਸਟਮਰ ਨੂੰ ਚਾਹ ਪਿਆਈ ਤੇ ਉਹ ਕਹਿੰਦੇ ਠੰਡੀ ਚਾਹ, ਮਜ਼ਾ ਨਹੀਂ ਆਇਆ। ਮੈਂ ਕਿਹਾ ਉੱਥੇ ਜਾ ਕੇ ਵੇਖੋ, ਲੋਕੀ ਪਾ ਪਾ ਪਲੇਟਾਂ 'ਚ ਤੇ ਚਾਹ ਪੀਂਦੇ, ਤੁਹਾਨੂੰ ਤਾਂ ਮੈਂ ਕੱਪ ਹੀ ਲਿਆਣ ਕੇ ਦਿੱਤੀ ਆ। ਕਹਿੰਦੇ ਨਹੀਂ ਮਜ਼ਾ ਆਇਆ। ਮੈਂ ਚਲੋ ਠੀਕ ਆ, ਚੱਕਰ ਨਹੀਂ ਕੋਈ। ਉਧਰੋਂ ਫੋਨ ਦੀ ਬੈਟਰੀ ਲੋ ਹੋਈ ਜਾਂਦੀ ਆ।
ਪਾਰਟੀ ਨੰਬਰ 87, ਪਾਰਟੀ ਨੰਬਰ 87 ਪਲੀਜ਼ ਹਾਜ਼ਰ ਹੋਵੇ।
ਚਾਹ ਦਾ ਵੇਖੀਏ ਫੇਰ ਆਪਣੇ ਕਸਟਮਰ ਨੂੰ ਚਾਹ ਪਿਆ ਦਈਏ ਚਾਹ।
Baljit Kaur, Hindi mistress, party number 2।
ਸ਼ੁਕਰ ਆ ਕਿਤੇ ਆਪਾਂ ਵਿਹਲੇ ਹੋਏ। ਬਾਹਰ ਤਾਂ ਬਹੁਤ ਸੀਤ ਆ, ਮੈਂ ਸਵੇਰੇ ਤੁਹਾਨੂੰ ਕਹਿਣ ਦਿਆਂ ਸੀ ਅਜੇ ਨਾ ਇੰਨੀ ਠੰਡ ਨਹੀਂ ਪਈ ਸੀਤ ਵਾਲੀ ਹਨਾ, ਤੇ ਰੱਬ ਕਹਿੰਦਾ ਕੋਈ ਨਹੀਂ ਕੋਈ ਨਹੀਂ ਪੁੱਤ ਦੱਸਦਾ ਤੈਨੂੰ ਹੈਂ। ਤੇ ਹੁਣ ਤਾਂ ਬਾਹਰ ਬਹੁਤ ਸੀਤ ਆ, ਹੈਂ ਕਿਤੇ ਹੱਥ ਪੈਰ ਸੁੰਨ ਹੁੰਦਾ। ਮੈਂ ਤੇ ਪਤਲੀ ਜਿਹੀ ਪੈਂਟ ਪਾਈ ਆ, ਐਂ ਬਹੁਤਾ ਹੀ ਜ਼ਿਆਦਾ ਹਨਾ। ਚਲੋ ਕੋਈ ਨਹੀਂ, ਤੇ ਆਪਾਂ ਹੋ ਗਏ ਆ ਫ੍ਰੀ, ਤੇ ਆਪਾਂ ਹੁਣ ਕਸਟਮਰ ਨੂੰ ਪਿਕ ਕਰਕੇ ਤੇ ਹੁਣ ਡਰੋਪ ਕਰੀਏ ਤੇ ਫਿਰ ਆਪਾਂ ਘਰ ਨੂੰ ਚੱਲੀਏ। ਅੱਜ ਦਾ ਦਿਨ ਇੱਥੇ ਸਾਰੀ ਦਿਹਾੜੀ ਠੰਡ 'ਚ ਠਰਦੇ ਨਿਕਲ ਗਿਆ। ਬਹੁਤੀ ਕੋਈ ਆਪਾਂ ਐਕਟੀਵਿਟੀ ਤੇ ਨਹੀਂ ਕੀਤੀ ਹੋਰ, ਪਰ ਇੱਥੇ ਹੀ ਬਹੁਤੀ ਐਕਟੀਵਿਟੀ ਹੋ ਗਈ। ਕਦੀ ਉੱਧਰ ਚੱਲ ਜਾ, ਉੱਧਰ ਚੱਲ ਜਾ, ਕਦੀ ਉਹਨਾਂ ਨੂੰ ਚਾਹ ਲਿਆ ਦੇ, ਕਦੀ ਪਾਣੀ ਲਿਆ ਦੇ, ਕਦੀ ਉਹਨੂੰ ਭੁੱਖ ਲੱਗ ਗਈ ਉਹ, ਕਦੀ ਕੁਛ ਕਰਨਾ, ਕਦੀ ਕੁਛ ਕਰਨਾ। ਹੁਣ ਬਾਹਰ ਟ੍ਰੈਫਿਕ ਐ ਜਾਮ ਲੱਗਾ ਪਿਆ ਕਿਤੇ। ਚਲੋ ਲਓ ਜੀ, ਆਪਾਂ ਤੇ ਹੋ ਗਏ ਜੇ ਵਿਹਲੇ, ਤੇ ਆਪਾਂ ਦਾ ਸਵਾਰੀ ਛੱਡ ਕੇ ਤੇ ਆਪਾਂ ਆ ਗਏ ਆ ਘਰੇ। ਤੇ ਮੈਂ ਹੁਣ ਬਹੁਤ ਜ਼ਿਆਦਾ ਥੱਕਿਆ ਪਿਆ, ਮੇਰਾ ਦਿਲ ਕਰਨ ਦਿਆ ਕਿ ਮੈਂ ਪੱਗ ਲਾਵਾਂ ਤੇ ਸੌਂ ਜਾਂ, ਰੋਟੀ ਵੀ ਨਾ ਖਾਵਾਂ, ਲੱਤਾਂ ਜਿਹੀਆਂ ਬਹੁਤੀਆਂ ਥੱਕ ਗਈਆਂ। ਤਰਾਇਆ ਹੀ ਬੜਾ ਅੱਜ ਸਵਾਰੀ ਨੇ, ਤੇ ਆਪ ਤੇ ਸਵਾਰੀ ਇੱਕ ਜਗ੍ਹਾ ਬੈਠੀ ਰਹੀ ਤੇ ਮੈਨੂੰ ਕਦੀ ਚਾਹ ਲਿਆ ਦੇ, ਕਦੀ ਪਾਣੀ ਲਿਆ ਦੇ, ਤੇ ਕਦੀ ਉਹ ਕਰ, ਤੇ ਕਦੀ ਕੁਰਸੀਆਂ ਲਿਆ ਦੇ, ਤੇ ਕਦੀ ਫਲਾਣ, ਤੇ ਕਦੀ ਢੀਂਗ ਆ, ਬਸ ਆਹੀ ਕੁਛ ਹੈ ਨਾ। ਤੇ ਚਲੋ ਕੋਈ ਗੱਲ ਨਹੀਂ। ਤੇ ਮੈਂ ਹੁਣ ਲੱਗਾ ਪੈਣ, ਮੈਂ ਆ ਗਿਆ ਘਰੇ, ਠੰਡ ਹੋ ਗਈ ਆ, ਧੁੰਦ ਪੈ ਗਈ ਸੀ, ਫੇਰ ਡਿੱਗ ਗਈ ਧੁੰਦ। ਤੇ ਮੈਨੂੰ ਲੱਗਦਾ ਸਵੇਰੇ ਧੁੰਦ ਅੱਜ ਨਾਲੋਂ ਜ਼ਿਆਦਾ ਹੋਊਗੀ, ਜੇ ਹਿਸਾਬ ਨਾਲ ਹੁਣ ਧੁੰਦ ਡਿੱਗਣ ਦਈ ਆ ਨਾ, ਤੇ ਸਵੇਰੇ ਧੁੰਦ ਜ਼ਿਆਦਾ ਹੋਣੀ ਆ। ਮੈਂ ਸਵੇਰੇ ਸ਼ਹਿਰ ਨੂੰ ਵੀ ਜਾਣਾ। ਤੇ ਮੇਰੇ ਵੀਰ, ਜੇ ਤੁਹਾਨੂੰ ਇਹ ਅੱਜ ਦਾ ਮੇਰਾ ਸਾਰਾ ਵਲੌਗ ਵਧੀਆ ਲੱਗਾ ਹੋਵੇ ਤੇ ਇਹਨੂੰ ਤੁਸੀਂ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਇੱਕ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ, ਸ਼ੁਕਰੀਆ।